ਬਾਈ, ਆਹ ਟਰਾਂਸਫਾਰਮਰ ਨੇ ਗਾਰੰਟੀ ਲਈ ਵੀ ਹੈ ਕਣਕਾਂ ਮਚਾਉਣ ਦੀ। ਚੌਥਾ ਹੀਲਾ ਬਈ, ਚੌਥਾ ਸਾਲ ਹੋ ਗਿਆ ਲਗਾਤਾਰ ਮਚਾਉਂਦੇ ਨੂੰ। ਪਿਛਲੀ ਤਿੰਨ ਵਾਰੀ ਤਾਂ ਮੱਚਿਆ ਸੀਗਾ ਲਾਂਗਾ ਤੇ ਐਤਕੀਂ ਕਣਕ ਹੀ ਮਚਾਤੀ। ਤੇ ਬਹੁਤ ਵੀਰ ਕਹਿਣਗੇ ਵੀ ਯਾਰ ਥੱਲੋਂ ਕਣਕ ਵੱਢ ਵੁੱਢ ਲੈਂਦੇ। ਲੈ ਵੀ ਆਹ ਦੇਖ ਲਓ, ਆਹ ਤੁਹਾਨੂੰ ਪਾਸੇ ਪਾਸੋਂ ਦੀਂਹਦੀ ਹੈ ਨਾ, ਤੇ ਇੱਥੋਂ ਬਈ ਇਹਨਾਂ ਨੇ ਕਣਕ ਵੱਢ ਕੇ ਤੇ ਗੁੱਡਿਆ ਵੀ ਹੋਇਆ ਸੀਗਾ ਹਨਾ, ਪਰ ਫੇਰ ਵੀ ਅੱਗ ਲੱਗੀ ਹੈਗੀ। ਤੇ ਇਹਦਾ ਕਾਰਨ ਇਹੀ ਹੈ ਵੀ ਬਈ ਟੈਸਟਿੰਗ ਦੁਪਹਿਰੇ 2:30-3 ਵਜੇ ਯਾਦ ਆ ਗਈ ਕੁਦਰਤੀ ਬਿਜਲੀ ਵਾਲਿਆਂ ਨੂੰ, ਤੇ ਉਹਨਾਂ ਨੇ ਸੁੱਚ ਛੱਡ ਕੇ ਹਨਾ ਤੇ ਟੈਸਟਿੰਗ ਕੀਤੀ ਤਾਂ ਆਹ 60-70 ਕਿੱਲੇ ਵਾਹਣ ਆ ਦੂਰ ਦੂਰ ਤੱਕ ਵੀ ਤੁਹਾਨੂੰ ਦਿਖਾ ਦਿੰਦਾ। 60 ਕਿੱਲੇ ਤਾਂ ਕਣਕ ਹੀ ਮੱਚੀ ਆ, ਬਾਕੀ ਸੀਗਾ ਇਹ 100 ਕਿੱਲੇ ਦੇ ਪਲੱਸ। ਕੀ ਕਹਿੰਦੇ ਹੋ ਬਾਈ?
ਹੁਣ ਸੁੱਚ ਕੱਟੀ ਬੈਠੇ ਆ ਉਸ ਦਿਨ ਦੀ ਵੀਰੇ।
ਤੇ ਉਦੋਂ
ਉਦੋਂ ਲੱਗੀ ਸੀ, ਲੱਗੀ ਸੀਗੀ ਜੀ
ਉਸ ਤੋਂ ਬਾਅਦ ਆ ਕੇ ਕੱਟੀ ਹੈ ਜਦੋਂ ਅੱਗ ਲੱਗੀ।
ਹਰੇਕ ਸਾਲ ਅੱਗ ਲਾਉਂਦੀ ਹੈ ਬਾਈ?
ਹਾਂ ਬਾਈ, ਹਰੇਕ ਸਾਲ। ਪਿਛਲਾ ਸਾਲ ਛੱਡ ਕੇ ਉਸ ਤੋਂ ਬਾਅਦ ਪਹਿਲਾਂ ਵੀ ਪਿਛਲੇ ਗੇੜੇ ਝੋਨੇ 'ਚ ਵੀ ਲੱਗੀ ਸੀ।
ਝੋਨੇ 'ਚ ਵੀ ਲੱਗੀ ਆਈ ਪਿਛਲੇ ਗੇੜੇ ਇੱਥੋਂ।
ਅੱਛਾ, ਇਹ ਜ਼ਿੰਮੇਵਾਰੀ ਲਈ ਵੀ ਇਹਨਾਂ ਨੇ ਬਾਈ ਮਚਾਉਣ ਦੀ ਜਮਾਂ। ਆ ਦੇਖ ਲਓ ਬਈ, ਚੌਥਾ ਸਾਲ ਹੈ ਤੇ ਇਹ ਕਿੰਨੇ 50 ਲੱਖ ਦੀ ਕਣਕ ਇਹ ਸਾੜ ਕੇ ਸੁਆਹ ਕਰਤੀ। ਤੇ ਹੁਣ ਵੀ ਤਾਂ ਚੱਕੀ ਆ ਬਈ, ਪਹਿਲਾਂ ਹੀ ਚੱਕ ਦਿੰਦੇ ਯਾਰ।